ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਅਮਰੀਕਾ ਦੇ ਵਿੱਚੋਂ 200 ਭਾਰਤੀ, ਤਕਰੀਬਨ 200 ਹੈ, ਡਿਪੋਰਟ ਕੀਤਾ, ਉਹਨਾਂ ਬਾਰੇ ਗੱਲ ਕਰਦੇ ਹਾਂ। ਵੀਡੀਓ ਧਿਆਨ ਨਾਲ ਸੁਣਿਓ, ਉਹਦੇ ਵਿੱਚ ਇੱਕ ਦੋ ਗੱਲਾਂ ਨੇ ਜਿਹੜੀਆਂ ਆਪਾਂ ਕਰਾਂਗੇ। ਪਹਿਲੀ ਗੱਲ ਤਾਂ ਇਹ ਵੀ ਅਮਰੀਕਾ ਦੇ ਟਰੰਪ ਹੈ ਜਿਹੜਾ ਰਾਸ਼ਟਰਪਤੀ, ਉਹਨਾਂ ਨੇ ਆਪਣੀ ਫੌਜ ਰਾਹੀਂ ਅਰੈਸਟ ਕਰਕੇ ਨੌਜਵਾਨਾਂ ਨੂੰ ਹੱਥਕੜੀਆਂ ਲਾ ਕੇ, ਜਿਨ੍ਹਾਂ ਦੇ ਵਿੱਚ ਕੁਝ ਨੌਜਵਾਨ ਲੜਕੀਆਂ ਵੀ ਸੀ, ਸਾਰੇ ਕੇ ਤਕਰੀਬਨ 30 ਕੁ ਸਾਲ ਦੀ ਏਜ ਦੇ ਸੀ, ਜਹਾਜ਼ ਚੜ੍ਹਾਇਆ ਗਿਆ ਅਤੇ ਉਹ ਜਹਾਜ਼ ਹੈ ਜਿਹੜਾ ਅੰਮ੍ਰਿਤਸਰ ਪੰਜਾਬ ਦੇ ਏਅਰਪੋਰਟ 'ਤੇ ਲਾਹਿਆ ਗਿਆ। ਪਹਿਲੀ ਗੱਲ ਤਾਂ ਆਪਾਂ ਇਹ ਸੋਚਦੇ ਹਾਂ ਵੀ ਅਮਰੀਕਾ ਨੇ ਇਸ ਤਰ੍ਹਾਂ ਕਿਉਂ ਕੀਤਾ, ਦੂਸਰੇ ਜਹਾਜ਼ਾਂ 'ਚ ਵੀ ਭੇਜ ਸਕਦੇ ਸੀ। ਇਹਦੇ ਨਾਲ ਅਮਰੀਕਾ ਜਿਹੜਾ, ਟਰੰਪ ਹੈ ਜਿਹੜਾ, ਆਪਣਾ ਦੁਨੀਆ 'ਤੇ ਪ੍ਰੈਸ਼ਰ ਛੱਡਣਾ ਚਾਹੁੰਦਾ ਸੀ, ਆਪਣੀ ਫੌਜ ਦਾ ਪ੍ਰੈਸ਼ਰ ਛੱਡਣਾ ਚਾਹੁੰਦਾ ਸੀ ਅਤੇ ਭਾਰਤ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਸੀ ਅਤੇ ਉਹ ਕਾਮਯਾਬ ਹੋ ਗਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਦੂਸਰੀ ਗੱਲ ਆਪਾਂ ਕਰਦੇ ਹਾਂ ਭਾਰਤ ਦੀ, ਭਾਰਤ ਸਰਕਾਰ ਦੀ ਕਰਦੇ ਹਾਂ, ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ। ਭਾਰਤ ਸਰਕਾਰ ਨੇ, ਦੁੱਖ ਦੀ ਗੱਲ ਹੈ ਵੀ ਉਹਨਾਂ ਨੂੰ ਹੱਥਕੜੀਆਂ ਸਮੇਤ ਉਤਰਨ ਦੀ ਇਜਾਜ਼ਤ ਕਿਉਂ ਦਿੱਤੀ ਗਈ ਕਿ ਉਹਨਾਂ ਨੂੰ ਬਦਨਾਮੀ ਦਾ ਦਾਗ ਜਿਹੜਾ ਨੌਜਵਾਨਾਂ ਨੂੰ ਲਾਇਆ ਗਿਆ। ਰਹੀ ਗੱਲ ਪੰਜਾਬ ਦੀ, ਉਹਦੇ ਵਿੱਚ ਸਾਰੇ ਲੋਕ ਨੇ, ਪੰਜਾਬੀ ਵੀ ਨੇ, ਗੁਜਰਾਤੀ ਵੀ ਨੇ, ਹਰਿਆਣਵੀ ਵੀ ਨੇ, ਇੱਕ ਦੋ ਹੋਰ ਨੇ। ਸੋਚਣ ਵਾਲੀ ਗੱਲ ਹੈ ਵੀ ਇਹ ਪੰਜਾਬ ਨੂੰ ਪੰਜਾਬ ਦੇ ਏਅਰਪੋਰਟ 'ਤੇ ਕਿਉਂ ਲਾਹਿਆ ਗਿਆ, ਕਿਉਂ ਉਤਾਰਿਆ ਗਿਆ? ਹਾਲਾਂਕਿ ਇੰਟਰਨੈਸ਼ਨਲ ਏਅਰਪੋਰਟ ਹੈ, 32 33 ਹੋਰ ਨੇ, ਸਭ ਤੋਂ ਮੇਨ ਦਿੱਲੀ ਹੈ ਜਿੱਥੋਂ ਅਮਰੀਕਾ ਨੂੰ ਜਹਾਜ਼ ਉੱਡਦੇ ਨੇ। ਪਰ ਭਾਰਤ ਸਰਕਾਰ ਨੇ ਇਜਾਜ਼ਤ ਹੈ ਜਿਹੜੀ ਅੰਮ੍ਰਿਤਸਰ ਨੂੰ ਦਿੱਤੀ ਗਈ ਤਾਂ ਕਿ ਪੰਜਾਬ ਨੂੰ ਨਿਸ਼ਾਨਾ ਬਣਾਇਆ ਜਾਵੇ, ਬਦਨਾਮ ਕੀਤਾ ਜਾਵੇ। ਕਿਉਂਕਿ ਚੈਨਲਾਂ ਨੇ ਕਈਆਂ ਨੇ ਇਹ ਕਿਹਾ ਵੀ ਪੰਜਾਬੀਆਂ ਨੂੰ ਡਿਪੋਰਟ ਕਰਤਾ ਜੀ, ਪੰਜਾਬੀਆਂ ਨੂੰ ਡਿਪੋਰਟ ਕਰਤਾ। ਇਕੱਲੇ ਪੰਜਾਬੀ ਨਹੀਂ ਭਰਾਵਾ, ਉਹਦੇ ਵਿੱਚ ਸਾਰੇ ਨੇ, ਸਾਰੇ ਸਟੇਟਾਂ ਦੇ ਨੇ, ਗੁਜਰਾਤੀ ਸਭ ਤੋਂ ਵੱਧ ਨੇ। ਗੱਲ ਤਾਂ ਇਹ ਵੀ ਉੱਥੇ ਚੈਨਲ ਵਾਲਿਆਂ ਤੋਂ ਵੀਡੀਓ ਬਣਾਈਆਂ ਗਈਆਂ ਉਤਰਦਿਆਂ ਦੀਆਂ, ਕਿਵੇਂ ਵਿਚਾਰੇ ਨਮੋਸ਼ੀ ਦਾ ਸਾਹਮਣਾ ਕਰ ਰਹੇ ਸੀਗੇ। ਦੋ ਤਿੰਨ ਲੜਕੀਆਂ ਸੀ ਕਈ ਅਤੇ ਨੌਜਵਾਨ ਵੀ ਸੀ, ਹੱਥਕੜੀਆਂ ਉਹਨਾਂ 'ਤੇ ਲੱਗੀਆਂ ਸੀ। ਕਿੰਨੇ ਬੜੇ ਦੁੱਖ ਦੀ ਗੱਲ ਹੈ ਕਿ ਇੱਕ ਤਾਂ ਉਹ 40, 45 45 ਲੱਖ ਰੁਪਈਆ ਲਾ ਕੇ ਬਾਹਰ ਗਏ, ਡੌਂਕੀ ਲਾ ਕੇ ਗਏ, ਜੋ ਗਲਤ ਹੈ ਮੰਨਦੇ ਹੈ, ਪਰ ਉਹਨਾਂ ਦੇ ਕਾਰਨਾਂ ਦੀ ਵੀ ਡੂੰਘਾਈ ਚਾਹੀਦੀ ਹੈ, ਜਾਂਚ ਕਰਨੀ ਚਾਹੀਦੀ ਵੀ ਕਿਉਂ ਗਏ, ਦੁਖੀ ਹੋ ਕੇ ਕਿਉਂ ਗਏ ਇੱਥੇ ਸਿਸਟਮ ਤੋਂ ਜਾਂ ਹੋਰ ਆਪਣੇ ਰੁਜ਼ਗਾਰ ਲਈ ਚਲੋ ਵਗ ਗਏ, ਕਿਵੇਂ ਵੀ ਵਗ ਗਏ, ਪਰ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀਗਾ। ਸਗੋਂ ਉਹਨਾਂ ਨੂੰ ਬਾਇੱਜ਼ਤ ਆਪਣੇ ਘਰਾਂ 'ਚ ਪਹੁੰਚਾਉਣਾ ਚਾਹੀਦਾ। ਉਸ ਤੋਂ ਸਭ ਤੋਂ ਵੱਡੀ ਗੱਲ ਉਹ ਕੀਤੀ ਗਈ, ਉਹਨਾਂ ਨੂੰ ਥਾਣਿਆਂ ਦੇ ਵਿੱਚ ਲਿਜਾਇਆ ਗਿਆ ਪੁਲਿਸ ਰਾਹੀਂ। ਜੇ ਉਹਨਾਂ ਤੋਂ ਕੋਈ ਪੁੱਛਗਿੱਛ ਕਰਨੀ ਸੀ ਤਾਂ ਉਹਨਾਂ ਨੂੰ ਉੱਥੇ ਏਅਰਪੋਰਟ ਤੇ ਰੋਕ ਕੇ ਵੀ ਪੁੱਛਗਿੱਛ ਕੀਤੀ ਜਾ ਸਕਦੀ, ਜਾਂਚ ਕੀਤੀ ਜਾ ਸਕਦੀ ਸੀ, ਪਰ ਉਹਨਾਂ ਨੂੰ ਇਸ ਤਰ੍ਹਾਂ ਥਾਣੇ 'ਚ ਲਿਆ ਕੇ ਜਲੀਲ ਕੀਤਾ ਗਿਆ। ਇਹ ਸਾਰੀਆਂ ਸਰਕਾਰਾਂ ਦੀ ਨਲਾਇਕੀ ਹੈ। ਗੁਜਰਾਤੀਆਂ ਨੂੰ ਲੈ ਕੇ ਗਏ ਆ, ਪਤਾ ਨਹੀਂ ਨਾ ਲੈ ਗਏ ਆ, ਪਰ ਪੰਜਾਬ ਦੇ ਜ਼ਰੂਰ ਲੈ ਗਏ ਨੇ। ਹਰਿਆਣੇ ਵਾਲਿਆਂ ਨੇ ਤਾਂ ਹੋਰ ਹੀ ਅੱਤ ਕਰਤੀ, ਜਿਹੜੀਆਂ ਪੁਲਿਸ ਦੀਆਂ ਕੈਦੀਆਂ ਵਾਲੀਆਂ ਬੱਸਾਂ ਹੁੰਦੀਆਂ ਤੇ ਉਹਦੇ ਵਿੱਚ ਲਿਜਾਇਆ ਗਿਆ। ਦੇਖੋ ਕੀ ਇਹਨਾਂ ਨੇ ਕੋਈ ਕਿੱਡੀ ਬਦਨਾਮੀ ਕੀਤੀ ਗਈ ਇਹਨਾਂ ਦੀ। ਤੇ ਸਰਕਾਰਾਂ ਨੂੰ ਚਾਹੀਦਾ ਸੀ ਵੀ ਇਹ ਆਪਣੇ ਨੌਜਵਾਨਾਂ ਦੀ ਰੱਖਿਆ ਕਰਦੇ। ਕੰਬੋਡੀਆ ਇੱਕ ਛੋਟਾ ਜਿਹਾ ਦੇਸ਼ ਹੈਗਾ, ਉੱਥੇ ਵੀ ਇਸ ਤਰ੍ਹਾਂ ਕੀਤਾ ਗਿਆ ਸੀ, ਪਰ ਉੱਥੋਂ ਦੇ ਰਾਸ਼ਟਰਪਤੀ ਨੇ ਜਹਾਜ਼ ਨੂੰ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਵੀ ਸਾਡੇ ਜਿਹੜੇ ਨੌਜਵਾਨ ਨੇ, ਵਾਸੀ ਨੇ, ਅਸੀਂ ਇਹਨਾਂ ਨੂੰ ਇਸ ਤਰ੍ਹਾਂ ਹੱਥਕੜੀਆਂ ਸਮੇਤ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ। ਵਾਪਸ ਜਹਾਜ਼ ਮੋੜਿਆ ਗਿਆ ਤੇ ਫਿਰ ਉਹਨਾਂ ਨੇ ਆਪਣੇ ਯਾਤਰੀ ਜਹਾਜ਼ ਭੇਜੇ। ਜਦੋਂ ਭਾਰਤ ਦੇ ਮੰਤਰੀ ਜੈ ਸ਼ੰਕਰ ਕਹਿੰਦੇ ਸੀ ਅਸੀਂ ਉਹਨਾਂ ਨੂੰ ਅਪਣਾਉਣ ਲਈ ਤਿਆਰ ਹੈ, ਤੇ ਟਰੰਪ ਨਾਲ ਗੱਲ ਕਰਕੇ ਵੀ ਕਹਿ ਸਕਦੇ ਸੀ ਵੀ ਅਸੀਂ ਆਪਣੇ ਜਹਾਜ਼ ਭੇਜਦੇ ਹਾਂ ਤੇ ਸਾਡਾ ਜਹਾਜ਼ ਹੈ ਜਿਹੜਾ ਉਹਦੇ ਵਿੱਚ ਉਹਨਾਂ ਨੂੰ ਵਾਪਸ ਭੇਜ ਦਿਓ ਤੇ ਅਸੀਂ ਲੈਣ ਲਈ ਤਿਆਰ ਹੈ। ਹੋਰ ਕੰਮਾਂ ਲਈ ਤਾਂ ਜਹਾਜ਼ ਤਿਆਰ ਨੇ, ਪਰ ਇਸ ਤਰ੍ਹਾਂ ਲਈ ਨਹੀਂ। ਸੋ ਨੌਜਵਾਨਾਂ ਨੂੰ ਵੀ ਇੱਕ ਸਬਕ ਹੈ ਵੀ ਇਸ ਤਰ੍ਹਾਂ ਗਲਤ ਤਰੀਕੇ ਨਾਲ ਨਾ ਜਾਓ, ਨਾ ਆਪਣੀਆਂ ਜਾਨਾਂ ਗਵਾਓ, ਨਾ ਜ਼ਮੀਨਾਂ ਵੇਚੋ ਤੇ ਜਾਣਾ ਤਾਂ ਇੱਕ ਨੰਬਰ 'ਚ ਜਾਓ, ਜਾ ਸਕਦੇ ਹੋ, ਤੇ ਨਹੀਂ ਆਪਦਾ ਛੋਟਾ ਮੋਟਾ ਕੰਮ ਇੱਥੇ ਕਰੋ ਭਾਈ। ਨਾਲੇ ਤਾਂ ਮਾਪੇ ਰੁਲ ਜਾਂਦੇ ਨੇ ਤੇ ਨਾਲੇ ਆਪ ਰੁਲ ਜਾਂਦੇ, ਕਈਆਂ ਦੇ ਤਾਂ ਜਾਨਾਂ ਵੀ ਚਲੀਆਂ ਗਈਆਂ। ਰਹਿੰਦੀ ਖੂੰਹਦੀ ਕਸਰ ਚੈਨਲ ਵਾਲੇ ਕੱਢ ਦੇਣਗੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਜਾ 100 ਸਵਾਲ ਜਵਾਬ ਕਰਦੇ ਨੇ ਯੂਟਿਊਬਰ। ਤੇ ਉਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਸਰਕਾਰ ਨੂੰ ਇਹਤੇ ਵੀ ਰੋਕ ਲਾਉਣੀ ਚਾਹੀਦੀ ਹੈ। ਤੇ ਸਾਰੇ ਜਣੇ ਵੀਡੀਓ ਜ਼ਰੂਰ ਸੁਣੋ ਤੇ ਆਪਣੇ ਕਮੈਂਟ ਤੇ ਰਾਏ ਦਿਓ। ਧੰਨਵਾਦ ਜੀ।